ਸੰਸਾਰ ਤੇ ਇਹ ਨਿਰਮਲ ਪੰਥ, ਇਹ ਪਵਿੱਤਰ ਮਾਰਗ, ਜਿਸ ਨੂੰ ਭਾਈ ਗੁਰਦਾਸ ਜੀ ਇੱਕ ਥਾਂ ਹੋਰ ਨਿਰਾਲਾ ਔਰ ਵੱਖਰਾ ਕਥਨ ਕਰਦੇ ਹਨ। ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਇਹ ਵੱਖਰਾ ਪੰਥ ਪ੍ਰਚਲਿਤ ਕੀਤਾ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ। ਗੁਰਸਿੱਖਾਂ ਨੂੰ ਇੱਕ ਵਿਸ਼ੇਸ਼ ਲਿਪੀ ਬਖਸ਼ ਦਿੱਤੀ, ਗੁਰਮੁਖੀ ਨੂੰ ਅਡਾਪਟ ਕੀਤਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤਵਾਰੀਖ, ਉਹਨਾਂ ਦਾ ਇਤਿਹਾਸ ਗੁਰਮੁਖੀ ਲਿਪੀ ਵਿੱਚ ਲਿਖਾਇਆ। ਗੁਰਬਾਣੀ ਦੇ ਜਿੰਨੇ ਹੱਥ ਲਿਖਤ ਸਰੂਪ ਮਿਲਦੇ ਨੇ, ਜਿਤਨੇ ਵੀ ਮੈਨੂਸਕ੍ਰਿਪਟਸ, ਉਹ ਸਾਰੇ ਦੇ ਸਾਰੇ ਗੁਰਮੁਖੀ ਵਿੱਚ ਲਿਖੇ ਹੋਏ ਨੇ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਗੁਰੂ ਘਰ ਵਿੱਚ ਸਾਂਝੇ ਲੰਗਰ ਦੀ ਪ੍ਰਥਾ ਪ੍ਰਚਲਿਤ ਕੀਤੀ, ਜੋ ਸਿੱਖੀ ਦੀਆਂ ਰਹੁ ਰੀਤਾਂ ਨੇ, ਸਿੱਖੀ ਦੇ ਸੰਸਕਾਰ ਨੇ। ਆਨੰਦ ਸੰਸਕਾਰ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਤੋਂ ਪ੍ਰਚਲਿਤ ਹੋਇਆ। ਅੰਤਮ ਸੰਸਕਾਰ ਦੀ ਰਹੁ ਰੀਤ, ਉਹ ਮਰਯਾਦਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਨਿਰਧਾਰਤ ਕਰ ਦਿੱਤੀ, ਜਦੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੇ ਗੁਰਸਿੱਖਾਂ ਨੂੰ, ਆਪਣੇ ਪਰਿਵਾਰ ਨੂੰ ਇਹ ਹੁਕਮ ਕੀਤਾ, ਅੰਤੈ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਜਿਹੜੀਆਂ ਉਸ ਵੇਲੇ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਸਨ, ਸਦੀਆਂ ਤੋਂ ਸਮਾਜ ਨੂੰ ਮਾਨੋ ਕੋ ਘੁਣਾ ਲੱਗਿਆ ਸੀ, ਉਹ ਲਾਹਨਤਾਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੂਰ ਕਰ ਦਿੱਤੀਆਂ। ਵਿਧਵਾ ਵਿਆਹ ਦੀ ਪ੍ਰਥਾ ਪ੍ਰਚਲਿਤ ਕੀਤੀ, ਸਤੀ ਪ੍ਰਥਾ ਉਹ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਨੇ ਬੰਦ ਕਰ ਦਿੱਤੀ। ਜਾਤ ਪਾਤ ਦਾ ਸਿਲਸਿਲਾ ਖਤਮ ਕਰਨ ਵਾਸਤੇ ਮਰਿਆਦਾ ਬਣਾ ਦਿੱਤੀ ਕਿ ਸਭਨਾਂ ਨੂੰ ਇੱਕੋ ਹੀ ਪੰਕਤੀ ਦੇ ਵਿੱਚ ਬੈਠ ਕੇ ਗੁਰੂ ਘਰ ਲੰਗਰ ਛਕਣਾ ਪਏਗਾ। ਇੱਥੇ ਕਿਸੇ ਨੂੰ ਜਾਤੀ ਨਹੀਂ ਪੁੱਛੀ ਜਾਵੇਗੀ, ਵਰਣ ਨਹੀਂ ਪੁੱਛਿਆ ਜਾਵੇਗਾ, ਆਸ਼ਰਮ ਨਹੀਂ ਪੁੱਛਿਆ ਜਾਵੇਗਾ, ਧਰਮ ਨਹੀਂ ਪੁੱਛਿਆ ਜਾਵੇਗਾ। ਜਿਸ ਕਿਸੇ ਨੇ ਵੀ ਗੁਰੂ ਕਾ ਲੰਗਰ ਛਕਣਾ ਹੈ, ਉਹ ਇੱਕ ਪੰਗਤ ਵਿੱਚ ਬੈਠ ਕੇ ਛਕਣਾ ਪਏਗਾ। ਸਮਾਨਤਾ।
ਸਤਿਗੁਰੂ ਜੀ ਦਾ ਬਹੁਤ ਵੱਡਾ ਉਪਕਾਰ ਸੀ। ਪਰ ਗੁਰੂ ਘਰ ਵਿੱਚ ਜੋੜ ਮੇਲੇ ਮਨਾਉਣ ਦੀ ਪ੍ਰਥਾ ਸਾਹਿਬ ਗੁਰੂ ਅਰਜਨ ਦੇਵ, ਗੁਰੂ ਅਮਰਦਾਸ ਜੀ ਮਹਾਰਾਜ ਨੇ ਹੀ ਪ੍ਰਚਲਿਤ ਕੀਤੀ। ਉਹਨਾਂ ਨੇ ਸਾਲ ਵਿੱਚ ਦੋ ਜੋੜ ਮੇਲੇ ਦੀਵਾਲੀ ਔਰ ਵਿਸਾਖੀ ਦੇ ਨਿਯਤ ਕਰ ਦਿੱਤੇ, ਜਿਨ੍ਹਾਂ ਜੋੜ ਮੇਲਿਆਂ ਤੇ ਸੰਗਤਾਂ ਵਹੀਰਾਂ ਘੱਤ ਕੇ ਪਹੁੰਚਣ ਲੱਗੀਆਂ, ਸਿੱਖ ਭਾਈਚਾਰਾ ਮਜ਼ਬੂਤ ਹੋਣ ਲੱਗ ਪਿਆ। ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਨੇ ਅੰਮ੍ਰਿਤ ਸਰੋਵਰ ਦੀ ਸੇਵਾ ਸ਼ੁਰੂ ਕਰਵਾ ਦਿੱਤੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਸੇਵਾ ਨੂੰ ਸੰਪੂਰਨ ਕੀਤਾ ਔਰ ਅੰਮ੍ਰਿਤ ਸਰੋਵਰ ਦੇ ਦਰਮਿਆਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸਿਰਜਣਾ ਕੀਤੀ। ਜੋ ਆਪਾਂ ਕੱਲ੍ਹ ਵਿਚਾਰ ਕੀਤੀ ਸੀ, ਆਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕਰਕੇ ਹਰਿਮੰਦਰ ਸਾਹਿਬ ਦੇ ਵਿੱਚ ਉਹਨਾਂ ਦਾ ਪਹਿਲਾ ਪ੍ਰਕਾਸ਼ ਕਰ ਦਿੱਤਾ। ਉਹ ਇੱਕ ਇੱਕ ਕਰਕੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਲਾਏ ਇਸ ਨਿਰਮਲ ਪੰਥ ਨੂੰ ਪ੍ਰਫੁੱਲਤ ਕਰਨ ਵਾਸਤੇ ਸਾਡੇ ਗੁਰੂ ਸਾਹਿਬਾਨ ਸਮੇਂ-ਸਮੇਂ ਆਪਣੀ ਵੱਲੋਂ ਇਸ ਤਰ੍ਹਾਂ ਦੇ ਯਤਨ ਕਰਦੇ ਰਹੇ, ਜੋ ਗੁਰੂ ਘਰ ਦੇ ਵਿੱਚ ਮਸੰਦ ਪ੍ਰਥਾ ਪ੍ਰਚਲਿਤ ਹੋਈ ਗੁਰੂ ਰਾਮਦਾਸ ਜੀ ਮਹਾਰਾਜ ਦੇ ਸਮੇਂ ਤੋਂ। ਮਸੰਦ ਦੂਰ ਦੂਰ ਇਲਾਕਿਆਂ ਵਿੱਚ ਜਾ ਕੇ ਗੁਰਬਾਣੀ ਦਾ, ਗੁਰਮਤਿ ਦਾ ਪ੍ਰਚਾਰ ਵੀ ਕਰਦੇ, ਉੱਥੇ ਆ ਕੇ ਆਪਣਾ ਕਾਰੋਬਾਰ, ਆਪਣਾ ਵਪਾਰ ਵੀ ਕਰਦੇ, ਆਪਣੀ ਦਸਵੰਧ ਦੀ ਭੇਟਾ ਔਰ ਸੰਗਤਾਂ ਦੀ ਦਸਵੰਧ ਦੀ ਮਾਇਆ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਸ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਾਉਂਦੇ। ਔਰ ਨਾਲ ਜਦੋਂ ਜੋੜ ਮੇਲਿਆਂ ਤੇ ਵਹੀਰਾਂ ਘੱਤ ਕੇ ਆਉਂਦੀਆਂ ਸੰਗਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਵੈਸੇ ਤੇ ਰੋਜ਼ਾਨਾ ਹੀ ਸੰਗਤਾਂ ਸਤਿਗੁਰੂ ਜੀ ਦੇ ਦਰਸ਼ਨਾਂ ਵਾਸਤੇ ਭਾਰੀ ਗਿਣਤੀ ਵਿੱਚ ਪਹੁੰਚਦੀਆਂ, ਪਰ ਜੋੜ ਮੇਲਿਆਂ ਸਮੇਂ ਸੰਗਤ ਦੀ ਬਹੁਤ ਵੱਡੀ ਇਕੱਤਰਤਾ ਹੁੰਦੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਨੂੰ, ਉਸ ਨਗਰ ਨੂੰ, ਉਸ ਸ਼ਹਿਰ ਨੂੰ ਜਿਹੜਾ ਪਹਿਲਾਂ ਰਾਮਦਾਸਪੁਰ ਕਰਕੇ ਜਾਣਿਆ ਜਾਂਦਾ ਸੀ, ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਕਰਕੇ ਪ੍ਰਸਿੱਧ ਹੈ। ਗੁਰਬਾਣੀ ਜਾਂ ਗੁਰਮਤਿ ਦੇ ਕੇਂਦਰ ਦੇ ਨਾਲ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਨੂੰ ਵਪਾਰ ਦਾ ਵੀ ਇੱਕ ਬਹੁਤ ਵੱਡਾ ਕੇਂਦਰ ਸਥਾਪਿਤ ਕਰ ਦਿੱਤਾ। ਆਪਣੇ ਗੁਰਸਿੱਖਾਂ ਨੂੰ ਆਗਿਆ ਕਰਨੀ ਸ਼ੁਰੂ ਕਰ ਦਿੱਤੀ, ਪੁੱਛਣਾ ਵੀ ਕਿੰਨੇ ਤੇਰੇ ਭੁਜੰਗੀ, ਕਿੰਨੇ ਪੁੱਤਰ ਨੇ। ਕਿਸੇ ਨੇ ਬੇਨਤੀ ਕਰਨੀ, ਮਹਾਰਾਜ ਦੋ ਪੁੱਤਰ ਨੇ। ਸਤਿਗੁਰੂ ਜੀ ਨੇ ਆਗਿਆ ਕਰਨੀ ਵੀ ਇੱਕ ਨੂੰ ਆਪਣੇ ਪਾਸ ਰੱਖ, ਇਸ ਨੂੰ ਇੱਥੇ ਭੇਜ, ਉਹ ਇੱਥੇ ਆ ਕੇ ਆਪਣਾ ਵਪਾਰ ਕਰੇ। ਕਿਸੇ ਨੇ ਕਹਿਣਾ, ਮਹਾਰਾਜ ਚਾਰ ਪੁੱਤਰ ਨੇ ਆਪ ਦੀ ਬਖਸ਼ੀ ਦਾਤ। ਉਹਨਾਂ ਨੇ ਹੁਕਮ ਕਰਨਾ ਵੀ ਦੋ ਨੂੰ ਇੱਥੇ ਭੇਜ ਦਿਓ, ਉਹ ਇੱਥੇ ਆਪਣਾ ਵਪਾਰ, ਇੱਥੇ ਕਾਰੋਬਾਰ ਕਰਨਗੇ। ਇਉਂ ਸ੍ਰੀ ਅੰਮ੍ਰਿਤਸਰ ਸਾਹਿਬ ਵਪਾਰ ਦਾ ਇੱਕ ਕੇਂਦਰ ਬਣ ਗਿਆ। ਔਰ ਇਹ ਤਾਂ ਗੁਰਬਾਣੀ ਇਸ ਗੱਲ ਦੀ ਸ਼ਹਾਦਤ ਦਿੰਦੀ ਹੈ। ਗੁਰਬਾਣੀ ਵਿੱਚ ਇਹ ਵਚਨ ਆਉਂਦਾ ਹੈ ਕਿ ਸਤਿਗੁਰੂ ਜੀ ਦੇ ਹੁੰਦਿਆਂ ਹੀ, ਉਹਨਾਂ ਦੇ ਗੁਰੂ ਕਾਲ ਦੌਰਾਨ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਆਬਾਦੀ ਬਹੁਤ ਸੰਘਣੀ ਹੋ ਗਈ। ਵਸਦੀ ਸਘਨ ਅਪਾਰ ਅਨੂਪ ਰਾਮਦਾਸਪੁਰ, ਹਰਿ ਹਾਂ ਨਾਨਕ ਕਸਮਨ ਜਾਏ ਨਹਾਇ ਰਾਮਦਾਸ ਸਰ। ਤੋ ਸਾਧ ਸੰਗਤ, ਇਉਂ ਜਿਹੜੀਆਂ ਘਟਨਾਵਾਂ ਨੇ, ਜਦੋਂ ਆਪਾਂ ਇਹਨਾਂ ਨੂੰ ਵੱਖਰੇ ਵੱਖਰੇ ਦ੍ਰਿਸ਼ਟੀਕੋਣ ਦੇ ਨਾਲ ਦੇਖਾਂਗੇ, ਫਿਰ ਪਤਾ ਲੱਗਦਾ ਹੈ ਇੱਕ ਇੱਕ ਕਰਕੇ ਕੜੀਆਂ ਸਨ ਜਿਹੜੀਆਂ ਜੁੜਦੀਆਂ ਗਈਆਂ ਸਿੱਖ ਭਾਈਚਾਰੇ ਦੀ ਮਜ਼ਬੂਤੀ ਵਾਸਤੇ। ਜਿਹੜੇ ਗੁਰੂ ਘਰ ਦੇ ਨਿੰਦਕ ਸਨ, ਉਹਨਾਂ ਨੇ ਹਕੂਮਤ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇੱਕ ਤੇ ਵਕਤ ਦੇ ਬਾਦਸ਼ਾਹ ਜਹਾਂਗੀਰ ਦਾ ਆਪਣਾ ਤੌਸਬੀ ਸੁਭਾਅ, ਦੂਸਰੇ ਉਸਦੇ ਝੋਲੀ ਚੁੱਕ, ਉਸਦੇ ਅਹਿਲਕਾਰ, ਉਸਦੇ ਨਜ਼ਦੀਕੀ, ਉਹ ਗੁਰੂ ਘਰ ਦੇ ਨਿੰਦਕ। ਇਹਨਾਂ ਨੇ ਬਾਦਸ਼ਾਹ ਨੂੰ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਬਾਦਸ਼ਾਹ ਸਲਾਮਤ, ਇਹ ਗੁਰੂ ਨਾਨਕ ਦਾ ਘਰ, ਇਹ ਤੇ ਹੁਣ ਤੱਕ ਫਕੀਰੀ ਗੱਦੀ ਮੰਨੀ ਜਾਂਦੀ ਸੀ, ਪਰ ਜਿਹੜੇ ਹੁਣ ਉਹਨਾਂ ਦੇ ਗੱਦੀ ਨਸ਼ੀਨ ਨੇ, ਉਹਨਾਂ ਦੇ ਪੰਜਵੇਂ ਗੁਰੂ, ਉਹਨਾਂ ਨੇ ਨਵਾਂ ਹੀ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ।
ਉਹਨਾਂ ਨੇ ਆਪਣੇ ਆਪ ਨੂੰ ਸੱਚਾ ਪਾਤਸ਼ਾਹ ਕਹਾਉਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਬਹੁਤ ਸਾਰੇ ਚੋਰ ਧਾੜਵੀ ਆਪਣੇ ਪਾਸ ਰੱਖ ਲਏ ਨੇ, ਜਿਹੜੇ ਦੂਰੋਂ ਦੂਰੋਂ ਲੁੱਟ ਮਾਰ ਕਰਕੇ ਜ਼ਬਰਦਸਤੀ ਉਹਨਾਂ ਦੇ ਪੈਰੋਕਾਰਾਂ ਪਾਸੋਂ ਧਨ ਉਗਰਾ ਕੇ ਉਹਨਾਂ ਦੇ ਪਾਸ ਪਹੁੰਚਾਉਂਦੇ ਹਨ। ਉਹ ਸਾਰੀ ਸੰਗਤ ਉਹਨਾਂ ਦੇ ਪਾਸੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਬਾਦਸ਼ਾਹ ਜਹਾਂਗੀਰ ਨੇ ਆਪਣਾ ਮਨ ਬਣਾ ਲਿਆ ਕਿ ਇਹਨਾਂ ਦੀ ਜਿਹੜੀ ਵੱਧ ਰਹੀ ਤਾਕਤ ਹੈ, ਇਸ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਣਾ ਪਏਗਾ। ਉਸਨੇ ਆਪਣੀਆਂ ਵਿਉਂਤਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਕੱਲ੍ਹ ਵੀ ਵਿਚਾਰ ਕੀਤੀ ਸੀ ਨਾ ਕਿ ਸਤਿਗੁਰੂ ਜੀ ਦੀ ਸ਼ਹਾਦਤ ਦੇ ਵਿਦਵਾਨਾਂ ਨੇ ਕਈ ਇੱਕ ਕਾਰਨ ਹੋਰ ਵੀ ਦੱਸੇ ਨੇ, ਪਰ ਸਾਰਿਆਂ ਤੋਂ ਵੱਡਾ ਕਾਰਨ ਬਾਦਸ਼ਾਹ ਜਹਾਂਗੀਰ ਦੀ ਤਅੱਸਬੀ ਨੀਤੀ ਹੀ ਸੀ। ਇਹਦੇ ਵਾਸਤੇ ਕਿਸੇ ਹੋਰ ਪ੍ਰਮਾਣ ਦੀ ਜ਼ਰੂਰਤ ਨਹੀਂ। ਬਾਦਸ਼ਾਹ ਜਹਾਂਗੀਰ ਦੀ ਆਪਣੀ ਲਿਖਤ ਹੀ ਕਾਫੀ ਹੈ, ਜਿਹੜੀ ਉਸਦੀ ਬਾਇਓਗ੍ਰਾਫੀ ਤੁਜ਼ਕੇ ਜਹਾਂਗੀਰੀ ਦੇ ਵਿੱਚ ਇਹ ਗੱਲ ਲਿਖੀ ਹੈ। ਦਰਅਸਲ ਬਾਦਸ਼ਾਹ ਜਹਾਂਗੀਰ ਨੂੰ ਜਿਹੋ ਜਿਹੀ ਇਨਪੁਟ ਮਿਲੀ ਗੁਰੂ ਘਰ ਦੇ ਨਿੰਦਕਾਂ ਦੇ ਪਾਸੋਂ, ਉਹ ਕੁਝ ਉਸਨੇ ਆਪਣੀ ਤੁਜ਼ਕੇ ਜਹਾਂਗੀਰੀ ਵਿੱਚ ਲਿਖ ਦਿੱਤਾ ਕਿ ਮੈਂ ਸੁਣਿਆ ਅਰਜਨ ਮੱਲ ਨਾਂ ਦਾ ਇੱਕ ਹਿੰਦੂ ਫਕੀਰ ਜਿਹੜਾ ਬਿਆਸ ਦੇ ਕਿਨਾਰੇ ਗੋਇੰਦਵਾਲ ਰਹਿੰਦਾ ਹੈ, ਉਹ ਸਾਰੀ ਸੰਗਤ ਇੱਥੋਂ ਹੀ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਬਾਦਸ਼ਾਹ ਜਹਾਂਗੀਰ ਦੇ ਪਾਸ ਜਿਹੜੀ ਜਾਣਕਾਰੀ ਸੀ ਨਾ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਬਤ, ਉਹ ਕਿੰਨੀ ਅਧੂਰੀ ਜਾਂ ਫਿਰ ਕਿੰਨੀ ਬੇਤੁਕੀ ਸੀ, ਕਿਤਨੀ ਗਲਤ ਸੀ। ਸ੍ਰੀ ਗੋਇੰਦਵਾਲ ਸਾਹਿਬ ਉਹ ਤੇ ਠਿਕਾਣਾ ਸੀ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦਾ।
ਗੁਰੂ ਰਾਮਦਾਸ ਜੀ ਮਹਾਰਾਜ ਦੇ ਸਮੇਂ ਤੋਂ ਸਿੱਖੀ ਦਾ ਕੇਂਦਰ ਤੇ ਬਣ ਗਿਆ ਸੀ ਸ੍ਰੀ ਅੰਮ੍ਰਿਤਸਰ ਸਾਹਿਬ। ਪਰ ਬਾਦਸ਼ਾਹ ਜਹਾਂਗੀਰ ਨੂੰ ਗੁਰੂ ਘਰ ਦੇ ਨਿੰਦਕਾਂ ਨੇ ਜੋ ਕੁਝ ਦੱਸਿਆ, ਉਸਨੇ ਉਵੇਂ ਜਿਵੇਂ ਲਿਖ ਦਿੱਤਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਰਹਿਣ ਦਾ ਠਿਕਾਣਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਬਜਾਏ ਉਸਨੇ ਗੋਇੰਦਵਾਲ ਲਿਖਿਆ ਕਿ ਬਿਆਸ ਦੇ ਕਿਨਾਰੇ ਗੋਇੰਦਵਾਲ ਇੱਕ ਅਰਜਨਮਲ ਨਾਮ ਦਾ ਹਿੰਦੂ ਫਕੀਰ ਰਹਿੰਦਾ ਹੈ, ਜਿਸ ਨੇ ਬਹੁਤ ਸਾਰੇ ਹਿੰਦੂਆਂ ਨੂੰ ਆਪਣੇ ਪੈਰੋਕਾਰ ਬਣਾ ਲਿਆ, ਬਲਕਿ ਭੋਲੇ ਭਾਲੇ ਮੁਸਲਮਾਨ ਉਹ ਵੀ ਆਪਣੇ ਮੁਰੀਦ ਬਣਾ ਲਏ ਨੇ। ਕਈ ਪੁਸ਼ਤਾਂ ਤੋਂ ਉਹਨਾਂ ਦਾ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਿਆ ਆ ਰਿਹਾ ਹੈ। ਉਸਨੇ ਬਹੁਤ ਸਾਰੇ ਚੋਰ ਧਾੜਵੀ ਰੱਖ ਲਏ ਨੇ ਆਪਣੇ ਪਾਸ। ਉਹਦੇ ਪੁਜਾਰੀਆਂ ਦੇ ਟੋਲਿਆਂ ਦੇ ਟੋਲੇ ਚੱਲ ਕੇ ਉਹਦੇ ਪਾਸ ਆਉਂਦੇ ਨੇ ਆਪਣੀ ਸ਼ਰਧਾ ਦੇ ਪ੍ਰਗਟਾਵੇ ਵਾਸਤੇ। ਆਪਣੇ ਗੁਰੂ ਪੁਣੇ ਦਾ ਡੰਮ ਉਸਨੇ ਬੜੇ ਜ਼ੋਰ ਸ਼ੋਰ ਨਾਲ ਵਜਾ ਰੱਖਿਆ ਹੈ। ਕਈ ਵਾਰ ਮੇਰੇ ਮਨ ਵਿੱਚ ਖਿਆਲ ਆਇਆ ਕਿ ਜਿਹੜੀ ਉਸਨੇ ਇਹ ਝੂਠ ਦੀ ਦੁਕਾਨ, ਉਹ ਦੁਕਾਨੇ ਬਾਤਲ ਕਹਿੰਦਾ ਹੈ, ਕਿਉਂਕਿ ਉਸਦਾ ਆਪਣਾ ਨਜ਼ਰੀਆ ਹੈ। ਇਹ ਦੁਕਾਨੇ ਬਾਤਲ, ਝੂਠ ਦੀ ਦੁਕਾਨ ਜਿਹੜੀ ਕਈ ਪੁਸ਼ਤਾਂ ਤੋਂ ਗਰਮ ਹੈ। ਮੈਂ ਕਈ ਵਾਰ ਸੋਚਿਆ ਕਿ ਜਾਂ ਤਾਂ ਇਸ ਨੂੰ ਬੰਦ ਕਰ ਦਿਆਂ, ਬੰਦ ਕਰਵਾ ਦਿਆਂ, ਜਾਂ ਫਿਰ ਉਸ ਨੂੰ ਦੀਨ ਇਸਲਾਮ ਵਿੱਚ ਲੈ ਆਵਾਂ। ਹੁਣ ਸਾਧ ਸੰਗਤ ਦੱਸੋ, ਇਹਦੇ ਵਿੱਚ ਹੁਣ ਕਿਹੜਾ ਸੰਦੇਹ ਰਹਿ ਗਿਆ ਹੈ ਕਿ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਦਾ ਅਸਲੀ ਜ਼ਿੰਮੇਵਾਰ ਕੌਣ ਸੀ? ਪਰ ਬਾਦਸ਼ਾਹ ਨੂੰ ਕੋਈ ਬਹਾਨਾ ਚਾਹੀਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗ੍ਰਿਫਤਾਰ ਕਰਨ ਵਾਸਤੇ। ਉਹ ਬਹਾਨਾ ਵੀ ਇਸਨੇ ਬਣਾ ਲਿਆ, ਇੱਕ ਸਾਜ਼ਿਸ਼ ਘੜ ਲਈ ਗਈ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਿਰੁੱਧ। ਉਹਨਾਂ ਦਿਨਾਂ ਵਿੱਚ ਦਰਅਸਲ ਇਸ ਦੇ ਆਪਣੇ ਪੁੱਤਰ ਖੁਸਰੋ ਨੇ ਬਗਾਵਤ ਕਰ ਦਿੱਤੀ।
ਜਹਾਂਗੀਰ ਨੇ ਉਸ ਨੂੰ ਬੇਦਖਲ ਕਰ ਦਿੱਤਾ। ਇਸ ਨੂੰ ਦਿੱਲੀ ਛੱਡ ਕੇ ਉੱਥੋਂ ਦੌੜਨਾ ਪਿਆ। ਬਹੁਤ ਸਾਰੇ ਇਲਾਕਿਆਂ ਵਿੱਚੋਂ ਦੀ ਹੁੰਦਾ ਹੋਇਆ ਇਹ ਲਾਹੌਰ ਵੱਲ ਨੂੰ ਜਾ ਰਿਹਾ ਹੈ। ਰਸਤੇ ਦੇ ਵਿੱਚ ਕਈ ਥਾਂ ਤੇ ਰੁਕਿਆ, ਜਿੱਥੇ ਕਿਤੇ ਇਸ ਦੀ ਜਾਣ ਪਹਿਚਾਣ ਸੀ। ਬਹੁਤ ਸਾਰੇ ਮੁਸਲਮਾਨ ਫਕੀਰਾਂ ਨੇ ਇਸ ਦੀ ਰਸਤੇ ਵਿੱਚ ਮਦਦ ਵੀ ਕੀਤੀ ਔਰ ਇਸ ਨੂੰ ਜਿਹੜੇ ਇਹਦੇ ਨਾਲ ਹੋਰ ਸਿਪਾਹੀ ਵਗੈਰਾ ਸਨ, ਉਹਨਾਂ ਨੂੰ ਭੋਜਨ ਪਾਣੀ ਹੋਰ ਅੰਨ ਵਸਤਰ ਵਗੈਰਾ ਵੀ ਦਿੰਦੇ ਰਹੇ। ਇਹ ਮੰਜ਼ਲਾਂ ਕਰਦਾ ਕਰਦਾ ਦਰਿਆ ਬਿਆਸ, ਜਿੱਥੇ ਗੋਇੰਦਵਾਲ ਦਾ ਪੱਤਣ, ਦਰਅਸਲ ਇਹ ਲਾਹੌਰ ਜਾਣ ਵਾਸਤੇ ਇਹੋ ਹੀ ਪੱਤਣ ਵਰਤਿਆ ਜਾਂਦਾ, ਇੱਥੋਂ ਹੀ ਦਰਿਆ ਬਿਆਸ ਪਾਰ ਕੀਤਾ ਜਾਂਦਾ ਹੈ। ਗੋਇੰਦਵਾਲ ਦੇ ਪੱਤਣ ਤੇ ਦਰਿਆ ਬਿਆਸ ਪਾਰ ਕਰਕੇ ਜਦੋਂ ਸ਼ਹਿਜ਼ਾਦਾ ਖੁਸਰੋ ਅੱਗੇ ਤੁਰਨ ਲੱਗਿਆ, ਕਿਸੇ ਨੇ ਦੱਸ ਪਾਈ ਕਿ ਜਿਸ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਰਦਾਨ ਦੇ ਨਾਲ ਬਾਦਸ਼ਾਹ ਬਾਬਰ ਨੇ ਹਿੰਦੁਸਤਾਨ ਵਿੱਚ ਆਪਣੀ ਹਕੂਮਤ ਸਥਾਪਿਤ ਕੀਤੀ, ਉਹਨਾਂ ਦੀ ਗੱਦੀ ਦੇ ਜਾਨਸ਼ੀਨ ਗੁਰੂ ਅਰਜਨ ਦੇਵ ਜੀ ਇੱਥੋਂ ਨੇੜੇ ਹੀ ਉਹਨਾਂ ਦਾ ਟਿਕਾਣਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ। ਉਹ ਸਾਧ ਸੰਗਤ ਇਸ ਨੇ ਆਪਣੀ ਇੱਛਾ ਪ੍ਰਗਟ ਕੀਤੀ ਗੁਰੂ ਜੀ ਦੇ ਦਰਸ਼ਨਾਂ ਵਾਸਤੇ। ਇਹ ਪਹੁੰਚਿਆ ਆਪਣੇ ਸਿਪਾਹੀਆਂ ਦੇ ਸਮੇਤ। ਹੁਣ ਗੁਰੂ ਨਾਨਕ ਦਾ ਘਰ ਹੈ, ਉੱਥੇ ਤੇ ਹਰ ਕਿਸੇ ਨੂੰ ਗੁਰੂ ਕੇ ਲੰਗਰ ਵਿੱਚੋਂ ਛਕਣ ਵਾਸਤੇ ਭੋਜਨ ਪ੍ਰਸ਼ਾਦ ਪਾਣੀ ਮਿਲਦਾ ਹੈ। ਉੱਥੇ ਤੇ ਕਿਸੇ ਨੂੰ ਵਰਜਿਆ ਹੀ ਨਹੀਂ ਜਾਂਦਾ। ਕਬੀਰ ਜੇ ਦਰ ਆਵਤ ਜਾਤੇ ਹੋ ਹਟਕੈ ਨਾਹਿ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਸ਼ਹਿਜ਼ਾਦਾ ਖੁਸਰੋ ਨੇ ਗੁਰੂ ਨਾਨਕ ਦੇ ਘਰ ਦੀ ਰਹੁ ਰੀਤ ਦੇਖੀ, ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਮਿਲਾਪ ਹੋਇਆ।
ਉਹਨਾਂ ਦੇ ਦਰਸ਼ਨ ਕੀਤੇ, ਕੁਝ ਪਰਮਾਰਥ ਦੇ ਵਚਨ ਵਿਲਾਸ ਹੋਏ। ਇਹ ਬਹੁਤੀ ਦੇਰ ਉੱਥੇ ਨਹੀਂ ਰੁਕਿਆ, ਅੱਗੇ ਰੁਖਸਤ ਹੋ ਗਿਆ। ਜੋ ਗੁਰੂ ਘਰ ਦੀ ਰਹੁ ਰੀਤ ਹੈ, ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਨੂੰ ਸਿਰੋਪਾਉ ਵਗੈਰਾ ਬਖਸ਼ਿਆ। ਇਹਨੇ ਉੱਥੋਂ ਲਾਹੌਰ ਵੱਲ ਨੂੰ ਚਾਲੇ ਪਾ ਦਿੱਤੇ। ਹੁਣ ਸਾਧ ਸੰਗਤ, ਜਿਹੜੇ ਗੁਰੂ ਘਰ ਦੇ ਨਿੰਦਕ ਸਨ, ਉਹਨਾਂ ਨੂੰ ਅਵਸਰ ਮਿਲ ਗਿਆ। ਉਹਨਾਂ ਨੇ ਬਾਦਸ਼ਾਹ ਦੇ ਪਾਸ ਫਿਰ ਜਾ ਕੇ ਚੁਗਲੀ ਕੀਤੀ ਕਿ ਬਾਦਸ਼ਾਹ, ਤੁਹਾਡੇ ਬਾਗੀ ਪੁੱਤਰ ਖੁਸਰੋ ਨੂੰ ਗੁਰੂ ਜੀ ਨੇ ਪਨਾਹ ਦਿੱਤੀ, ਉਸ ਨੂੰ ਬਗਾਵਤ ਵਾਸਤੇ ਭੜਕਾਇਆ ਔਰ ਉਸ ਨੂੰ ਬੜਾ ਕੀਮਤੀ ਸਿਰੋਪਾਉ, ਬੜੀ ਕੀਮਤੀ ਖਿਲਤ ਦਿੱਤੀ ਔਰ ਨਾਲ ਆਪਣੇ ਵੱਲੋਂ ਹੋਰ ਮਦਦ ਦਾ ਭਰੋਸਾ ਦਿੱਤਾ। ਉਹਨਾਂ ਦੀ ਇਹ ਹਿੰਮਤ, ਜੇ ਉਹਨਾਂ ਦੀ ਵਧਦੀ ਸ਼ਕਤੀ ਨੂੰ ਨਾ ਰੋਕਿਆ ਗਿਆ, ਫਿਰ ਉਹ ਦਿਨ ਦੂਰ ਨਹੀਂ ਜਦੋਂ ਤੇਰਾ ਜਾਂ ਤੇਰੀ ਹਕੂਮਤ ਦਾ ਇੱਥੋਂ ਸਫਾਇਆ ਹੋ ਜਾਏਗਾ।